ਹਾਂਜੀ, ਨਮਸਕਾਰ, ਮੈਂ ਤੁਹਾਡਾ ਆਪਣਾ ਰਣਧੀਰ ਸਿੰਘ, ਜ਼ਿਲ੍ਹਾ ਇੰਚਾਰਜ ਪਟਿਆਲਾ। ਅੱਜ ਤੁਹਾਨੂੰ ਐਸੇ ਸ਼ਖਸ ਨਾਲ, ਇੱਕ ਇਨਸਾਨ ਨਾਲ ਮਿਲਾਵਾਂਗੇ ਜਿਨ੍ਹਾਂ ਦੇ ਦਾਦਾ ਜੀ 132 ਸਾਲ ਦੇ ਹੋ ਕੇ ਇਸ ਦੁਨੀਆ ਤੋਂ ਗਏ ਨੇ। ਅੱਜ ਦੇ ਕੱਲ੍ਹ ਦੇ ਬੰਦੇ 50 ਸਾਲ, 60 ਸਾਲ, 40 ਸਾਲ, ਬਿਮਾਰੀਆਂ, ਅਟੈਕ ਹੋ ਗਿਆ, ਹੋਰ ਤਰ੍ਹਾਂ ਦੀਆਂ ਬਿਮਾਰੀਆਂ ਵੀ ਬਹੁਤ ਚੱਲ ਰਹੀਆਂ ਨੇ, ਪਰ ਉਹਨਾਂ ਕੋਲੇ ਕੁਛ ਐਸੀਆਂ ਦਵਾਈਆਂ ਨੇ ਜੋ ਅੱਜ ਦੀ ਬਹੁਤ ਜ਼ਿਆਦਾ ਲੋੜ ਹੈ। ਉਹਦੇ ਵਿੱਚ ਉਹਨਾਂ ਦਾ ਕਹਿਣਾ ਹੈ ਵੀ ਸਾਡੇ ਕੋਲ ਦੰਦਾਂ ਦੀ ਦਵਾਈ ਐਸੀ ਹੈ ਜਿਹੜੇ ਸਾਡੇ ਬਾਪੂ ਜੀ, ਦਾਦਾ ਜੀ ਵਰਤਦੇ ਰਹੇ ਨੇ। ਉਹ ਆਪ ਵੈਦ ਸੀ। ਉਹਨਾਂ ਨੇ ਆਪਣੇ ਪਿਛਲਾ ਪਿਛੋਕੜ ਦੱਸਿਆ, ਪਾਕਿਸਤਾਨ ਤੋਂ ਉਹਨਾਂ ਦੇ ਦਾਦਾ ਜੀ ਵੈਦ ਰਹੇ ਨੇ ਅਤੇ ਅੱਜ ਉਹਨਾਂ ਨੂੰ ਤੁਹਾਡੇ ਨਾਲ ਮਿਲਾਵਾਂਗੇ। ਗਰੰਟੀ ਦਵਾਈ, ਦੇਸੀ ਦਵਾਈ ਹੈ, ਕੋਈ ਫੈਕਟਰੀ, ਕੋਈ ਇੰਗਲਿਸ਼ ਦਵਾਈ ਨਹੀਂ, ਅਤੇ ਉਹ ਦਵਾਈ ਤੁਹਾਨੂੰ ਦਿਖਾਵਾਂਗੇ ਅਤੇ ਉਹਨਾਂ ਨਾਲ ਮਿਲਾਵਾਂਗੇ। 132 ਸਾਲ 'ਚ ਉਹਨਾਂ ਦੇ 32 ਦੰਦ ਪੂਰੇ ਦੇ ਪੂਰੇ ਰਹੇ। ਜਦੋਂ ਉਹਨਾਂ ਦਾ ਸੰਸਕਾਰ ਕੀਤਾ ਤਾਂ ਉਹ ਕਹਿੰਦੇ ਵੀ ਅਸੀਂ ਹੈਰਾਨ ਆ ਵੀ ਆਹ ਨੁਸਖਾ ਸਾਡੇ ਕੋਲ ਪਿਆ, ਦਵਾਈ ਪਈ ਹੈ। 132 ਸਾਲ 'ਚ ਉਹਨਾਂ ਦੇ ਦਾਦਾ ਜੀ ਪੂਰੇ ਦੰਦ ਸੀ, ਅੱਜ ਦੇ ਟਾਈਮ 'ਚ 40-50 ਸਾਲ 'ਚ ਦੰਦ ਗਏ। ਉਹਦਾ ਕਹਿਣਾ ਇਹ ਹੈ ਵੀ ਜਿਹਦੇ ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਤੇ ਜਹਾਨ ਗਿਆ। ਦਵਾਈ ਸਿਹਤ ਲਈ ਬਹੁਤ ਜ਼ਰੂਰੀ ਹੈ। ਤਾਂ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਔਰ ਉਹਨਾਂ ਨਾਲ ਮਿਲਾਵਾਂਗੇ, ਸਰਦਾਰ ਸੁਰਿੰਦਰਪਾਲ ਸਿੰਘ ਜੀ ਕਲਿਆਣੇ, ਰਾਮਗੜ੍ਹ ਪਿੰਡ ਦੇ ਨਾਲ, ਨਾਭਾ ਕੋਲੇ ਇੱਕ ਪਿੰਡ ਪੈਂਦਾ ਰਾਮਗੜ੍ਹ। ਸਾਡੇ ਨਾਲ ਸਰਦਾਰ ਸੁਰਿੰਦਰਪਾਲ ਸਿੰਘ ਜੀ ਕਲਿਆਣੇ ਪਿੰਡ ਤੋਂ ਮੌਜੂਦ ਨੇ। ਅਸਲ 'ਚ ਉਹਨਾਂ ਦੇ ਗ੍ਰੈਂਡਫਾਦਰ ਜੀ ਨੇ ਇਹ ਨੁਕਤੇ ਦਿੱਤੇ ਹੋਏ ਨੇ, ਜੋ ਵੈਦ ਸੀ, 132 ਸਾਲ ਦੀ ਉਮਰ ਹੋਈ ਹੈ। ਉਹਨਾਂ ਨਾਲ ਗੱਲ ਕਰਾਵਾਂਗੇ, ਤੁਹਾਨੂੰ ਫੋਟੋਆਂ ਵੀ ਦਿਖਾਵਾਂਗੇ ਕੀ ਕੀ ਦਵਾਈ ਦਿੰਦੇ ਨੇ। ਉਹਨਾਂ ਨੇ ਇੱਕੋ ਗੱਲ ਕਹੀ ਹੈ, ਉਹਨਾਂ ਦੇ ਮੂੰਹ ਦੀ ਇਹ ਗੱਲ ਵਰਡਿੰਗ ਹੈ ਵੀ ਅਸੀਂ ਭਲਾ ਕਰਨਾ ਲੋਕਾਂ ਦਾ, ਲਾਗਤ ਹੀ ਅਸੀਂ ਲੈਣੀ ਹੈ, ਅਸੀਂ ਪੈਸਾ ਨਹੀਂ ਕਮਾਉਣਾ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਾਨੂੰ ਕਿਹੜੀ, ਤੁਸੀਂ ਅੱਜ ਲੋਕਾਂ ਦਾ ਭਲਾ ਕਰ ਰਹੇ ਹੋ, ਕਿਹੜੀ ਦਵਾਈ ਦੇ ਲਈ?
ਦਵਾਈ ਦੇਖੋ ਜੀ, ਦੁਨੀਆ ਤੇ ਅੱਜ ਕੱਲ੍ਹ ਬਿਮਾਰੀ ਬਹੁਤ ਚੱਲੀ ਹੋਈ ਹੈ ਜੀ।
ਠੀਕ ਹੈ ਜੀ।
ਇੱਕ ਤਾਂ ਕਾਲਾ ਪੀਲੀਆ।
ਠੀਕ ਹੈ ਜੀ।
ਪੀਲਾ ਹੋਵੇ ਜੀ।
ਠੀਕ ਹੈ ਜੀ।
ਕਿੰਨਾ ਮਰਜ਼ੀ ਹੋਵੇ ਬੰਦਾ, ਲਾਸਟ ਸਟੇਜ ਤੇ ਹੋਵੇ ਜੀ, ਉਹਦੀ ਦਵਾਈ ਦਿੰਦੇ ਆ।
ਠੀਕ ਠੀਕ ਹੈ, ਉੱਚੀ ਬੋਲੋ।
ਹਾਂਜੀ।
ਠੀਕ।
ਇੱਕ ਆਪਣੇ ਕੋਲ ਦਮੇ ਦੀ ਹੈ, ਸਾਹ ਦੀ।
ਠੀਕ ਹੈ ਜੀ।
ਬਵਾਸੀਰ ਕਿੰਨੀ ਵੀ ਹੋਵੇ।
ਠੀਕ ਹੈ ਜੀ।
ਤੇ ਆਪਣੇ ਕੋਲ ਕਬਜ਼ ਦੀ ਹੈ ਜੀ।
ਠੀਕ ਹੈ ਜੀ।
ਇੱਕ ਆ ਨਸਾਂ ਕਮਜ਼ੋਰ ਹੋਣ।
ਠੀਕ ਹੈ ਜੀ।
ਦਿਮਾਗ ਦੀਆਂ ਨਾੜੀਆਂ ਨੂੜੀਆਂ, ਤੇ ਉਹਦੇ ਵਾਸਤੇ ਇਹ ਤੇਲ ਹੈ।
ਠੀਕ ਹੈ ਜੀ।
ਇੱਕ ਮਰਦਾਨਾ ਤਾਕਤ ਵਾਸਤੇ ਹੈ ਜੀ।
ਠੀਕ ਹੈ ਜੀ।
ਸਾਹ ਦੀ ਦਵਾਈ ਆ ਗਈ ਆਪਣੇ ਕੋਲ।
ਠੀਕ ਹੈ ਜੀ।
ਤੇ ਆਪਣੇ ਜਿਵੇਂ ਹੁਣ ਕਈ ਔਰਤਾਂ ਕੋਲ ਨਹੀਂ ਬੱਚਾ ਛੇਤੀ ਨਹੀਂ ਹੁੰਦਾ, ਉਹਦੇ ਵਾਸਤੇ ਵੀ ਦਵਾਈ ਹੈ।
ਠੀਕ ਹੈ। ਨਹੀਂ, ਕਿਤੇ ਇਹ ਤਾਂ ਨਹੀਂ ਹੈਗਾ ਵੀ ਆਪਾਂ ਦਵਾਈ ਲੈ ਲਈਏ ਤੁਹਾਡੀ, ਇਹ ਦੇਸੀ ਦਵਾਈਆਂ ਨੇ?
ਹਾਂਜੀ। ਹਾਂਜੀ, ਬਿਲਕੁਲ ਦੇਸੀ, ਇਹਦਾ ਪੂਰਾ ਬੈਨੀਫਿਟ ਹੈ, ਕੋਈ ਇਹਦਾ ਨੁਕਸਾਨ ਨਹੀਂ ਹੈਗਾ।
ਠੀਕ ਹੈ ਜੀ। Side effect?
ਕੁਛ ਨਹੀਂ ਹੈਗਾ ਜੀ। ਅਸੀਂ ਬੈਠੇ ਆ, ਸਾਡਾ ਘਰ ਬਾਰ ਆ, ਸਭ ਕੁਝ ਹੈ।
ਠੀਕ ਹੈ।
ਬੱਚੇ ਆਪਣੇ ਬਾਹਰ ਹੈ।
ਠੀਕ ਹੈ।
ਕੋਈ ਆਪਾਂ ਨੂੰ ਕੋਈ ਇਹਦਾ ਲਾਲਚ ਨਹੀਂ ਹੈਗਾ।
ਠੀਕ ਹੈ। ਤੇ ਅੱਛਾ, ਤੁਸੀਂ ਇੱਕ ਗੱਲ ਮੈਨੂੰ ਬੈਠੇ ਤੇ ਸਮਝਾਈ ਔਰ ਦੱਸੀ, ਕਹਿੰਦੇ ਵੀ ਸਾਡੇ ਬਾਪੂ ਜੀ ਦੀ ਉਮਰ 100
ਹਾਂਜੀ। 132 ਸਾਲ ਦੀ ਏਜ ਸੀ ਜੀ ਉਹਨਾਂ ਦੀ। ਆ ਦੇਖੋ ਫੋਟੋ ਆਪਣੇ ਕੋਲ।
ਠੀਕ ਹੈ।
ਇਹਨਾਂ ਦੇ ਅੱਜ 32 ਦੇ 32 ਦੰਦ ਕਾਇਮ ਸੀਗੇ ਜੀ। ਇਹ ਪਾਕਿਸਤਾਨ ਤੋਂ ਰਹੇ ਨੇ ਜੀ, ਆਪਣੇ ਬਣਾਉਂਦੇ ਰਹੇ ਨੇ ਦਵਾਈਆਂ।
ਠੀਕ ਹੈ ਜੀ। ਠੀਕ ਹੈ, ਦਵਾਈਆਂ।
ਹਾਂਜੀ।
ਮਤਲਬ ਜੱਦੀ ਵੈਦ?
ਜੱਦੀ, ਹਾਂਜੀ।
ਵੈਦ ਦਾ ਆਪਾਂ ਕਰੀਏ, ਵੈਦਪਣਾ ਪਰਿਵਾਰ ਚ ਹੈਗਾ।
ਕਰਦੇ ਰਹੇ ਨੇ ਜੀ। ਬਾਕੀ ਇਹ ਆ ਵੀ ਸਾਨੂੰ ਇਹਨਾਂ ਨੇ ਨੁਕਤੇ ਦਿੱਤੇ ਸੀਗੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਅਸੀਂ ਕਿੰਨਾ ਚਿਰ ਯੂਜ਼ ਨਹੀਂ ਕੀਤੇ। ਵਿੱਚ ਹੁਣ ਦੁਖੀ ਦੁਨੀਆ ਬਹੁਤ ਸੀ, ਕਈਆਂ ਨੂੰ ਕਾਲਾ ਪੀਲੀਆ, ਵੈਸੇ ਵੀ ਜਿਹੜੇ ਮੇਰੇ ਤੋਂ ਬੰਦੇ ਹੁਣ ਦਵਾਈ ਕਾਲੇ ਪੀਲੀਏ ਦੀ, ਪੀਲੀਏ ਦੀ ਲੈ ਕੇ ਗਏ ਨੇ।
ਠੀਕ ਹੈ ਜੀ।
ਵੈਸੇ ਬਹੁਤ ਲੋਕਾਂ ਨੂੰ ਪਤਾ ਮੇਰੇ ਬਾਰੇ।
ਠੀਕ ਹੈ ਜੀ।
ਲੈ ਕੇ ਜਾਂਦੇ ਰਹੇ ਨੇ, ਉਹਨਾਂ ਨੂੰ ਸਾਰੇ ਬੈਨੀਫਿਟ ਹੋਏ ਨੇ ਜੀ।
ਮਤਲਬ ਇੰਨਾ ਲੰਬਾ ਸਮਾਂ ਕਿਉਂ ਪਾਇਆ ਤੇ ਅੱਜ?
ਕੋਈ ਐਸਾ ਬੰਦਾ ਨਹੀਂ ਜਿਹਨੇ ਬਸ ਵੈਸੇ ਹੀ ਫਿਰ ਬੱਚੇ ਲਾ ਕੇ ਕਹਿਣ ਵੀ ਦੁਖੀ ਦੁਨੀਆ ਬਹੁਤ ਆ, ਤੁਸੀਂ
ਵੀ ਜੇ ਆਪਣੇ ਕੋਲ ਕੋਈ ਨੁਕਤਾ ਹੈਗਾ ਤਾਂ ਭਲਾ ਕਰੀਏ।
ਤਾਂ ਵਾਇਰਲ ਕਰ ਦੋ, ਕੋਈ ਗੱਲ ਨਹੀਂ।
ਠੀਕ ਹੈ।
ਵੀ ਕਿਸੇ ਦਾ ਦੁਨੀਆ ਦਾ ਭਲਾ ਹੋ ਜੇ।
ਠੀਕ ਹੈ।
ਹਾਂਜੀ, ਅਸੀਂ ਬਸ ਲਾਗਤ ਮੁੱਲ ਹੀ ਲੈਣਾ ਜੀ, ਕੋਈ ਨਹੀਂ ਲੈਣਾ। ਬੱਚੇ ਬਾਹਰ ਨੇ ਜੀ ਆਪਣੇ।
ਠੀਕ ਹੈ ਜੀ।
ਜਾਇਦਾਦ ਹੈ, ਸਭ ਕੁਝ ਮਾਲਕ ਦਾ ਦਿੱਤਾ ਹੋਇਆ ਜੀ।
ਮਤਲਬ ਭਲਾ ਹੀ ਕਰਨਾ ਜੀ ਆਪਾਂ।
ਭਲਾ ਹੀ ਕਰਨਾ ਜੀ ਆਪਾਂ ਨੇ।
ਠੀਕ ਹੈ।
ਹਾਂਜੀ।
ਤੇ ਮਤਲਬ ਜਿਹੜੀ ਤੁਸੀਂ ਇੱਕ ਦੰਦਾਂ ਦੀ ਦਵਾਈ ਦੱਸੀ ਹੈ, ਉਹਦਾ ਕਿੰਨਾ ਖਰਚਾ ਹੈ?
ਹਾਂਜੀ ਹਾਂਜੀ। ਉਹਦਾ ਖਰਚਾ ਜੇ ਆਪਾਂ ਬਣਾਈਏ ਜੀ, ਦੇਖੋ ਉਹਦੇ ਚ ਛੋਟੀ ਲਾਚੀ, ਵੱਡੀ ਲਾਚੀ, ਲੌਂਗ, ਕਾਫੀ ਸਮਾਨ ਪੈਂਦਾ, ਫਟਕੜੀ ਪੈਂਦੀ ਹੈ।
ਮਤਲਬ ਹੈ ਸਾਰਾ ਦੇਸੀ ਹੈ, ਕੋਈ ਦਵਾਈ ਨਹੀਂ ਹੈਗੀ?
ਦੇਸੀ ਹੈ ਜੀ, ਇਹਦੇ ਚ ਕੋਈ ਉਹ ਨਹੀਂ ਹੈਗਾ।
ਕੋਈ ਗੋਲੀਆਂ ਕੁੱਟ ਕੇ ਨਹੀਂ ਪਾਈਆਂ ਹੋਈਆਂ?
ਜੇ ਅੰਦਰ ਵੀ ਚਲੀ ਗਈ ਜੀ ਦਵਾਈ ਇਹ, ਤਾਂ ਵੀ ਆਪਣੀ ਇੱਕ ਵਾਰੀ ਦੰਦਾਂ ਜਾੜਾਂ ਦੀ ਯੂਜ਼ ਕਰਕੇ ਦੇਖੋ, ਬੰਦਾ ਵਾਰ-ਵਾਰ ਕਹੂਗਾ, ਪੇਸਟ ਭੁੱਲ ਜੂਗਾ ਜੀ।
ਠੀਕ ਹੈ ਜੀ। ਠੀਕ ਹੈ।
ਹਾਂਜੀ। ਇਹ ਤੁਸੀਂ ਵੀ ਆਪਣਾ ਲੈ ਜਾਓ, ਯੂਜ਼ ਕਰਕੇ ਦੇਖ ਲਿਓ ਤੁਸੀਂ।
ਮਤਲਬ ਕੋਈ ਠੀਕ ਹੈ। ਮਤਲਬ ਕੋਈ ਮੈਡੀਸਨ ਨਹੀਂ ਕੁੱਟ ਕੇ ਪਾਈ ਹੋਈ?
ਕੁਛ ਨਹੀਂ ਜੀ,
ਜ਼ਿਆਦਾਤਰ ਤਾਂ ਆਮ ਤੌਰ ਇਹ ਵੀ ਦੇਖਿਆ ਜਾਂਦਾ ਨਾ, ਲੋਕ ਪੈਸਾ ਕਮਾਉਣ ਦੇ ਲਈ।
ਨਾ ਜੀ, ਮੈਡੀਸਨ ਕੋਈ ਵੀ ਕੱਢ ਦੇ, ਆਪਾਂ ਜ਼ਿੰਮੇਵਾਰ ਆ ਜੀ।
ਠੀਕ ਹੈ।
ਹਾਂਜੀ, ਸਭ ਦੇਸੀ ਤੋਂ ਬਣਦੀ ਹੈ, ਜਿਵੇਂ ਲਾਚੀ ਲਾ ਲਓ, ਕਿੱਡੀ ਲਾਹੇਵੰਦ ਹੈ, ਲੌਂਗ ਦੇਖ ਲਓ ਕਿੰਨੇ ਮਹਿੰਗੇ ਹੈ ਜੀ।
ਬਿਲਕੁਲ ਬਿਲਕੁਲ।
ਹਾਂਜੀ, ਤੇ
ਤੇ ਹੋਰ ਕਿਹੜੀ ਦਵਾਈ ਹੈ? ਦੰਦਾਂ ਦੀ ਹੋ ਗਈ, ਉਹ ਤੋਂ ਬਾਅਦ ਤੁਸੀਂ ਇੱਕ ਕਹਿ ਰਹੇ ਹੋ ਵੀ ਆਪਣਾ ਬੱਚਾ, ਕਿਵੇਂ ਕਹਿ ਰਹੇ ਹੋ?
ਜਿਵੇਂ ਹੁਣ ਕਿਸੇ ਔਰਤ ਕੋਲੋਂ ਬੱਚਾ ਬੁੱਚਾ ਨਹੀਂ ਜਾਂ ਵਿਚਾਰੇ ਕਈ ਕਈ ਸਾਲ ਲੰਘ ਜਾਂਦੇ ਨੇ, ਉਹ ਬੱਚੇ ਵਾਲੀ ਦਵਾਈ ਹੈ ਜੀ ਆਪਣੇ
ਠੀਕ ਹੈ। ਬਿਲਕੁਲ ਬਿਲਕੁਲ। ਠੀਕ ਹੈ ਜੀ। ਤੇ ਇੱਕ ਕਾਲਾ ਪੀਲੀਏ ਦੀ ਕਹਿ ਰਹੇ ਹੋ, ਪੀਲੀਆ ਤੇ ਹਾਂਜੀ।
ਹਾਂ ਜੀ, ਕਾਲੇ ਪੀਲੀਏ ਦੀ। ਹਾਂਜੀ, ਉਹ ਵੀ ਦੇਸੀ ਦਵਾਈ ਹੈ ਜੀ ਆਪਣੇ ਕੋਲ।
ਉਹ ਵੀ ਐਂ ਜੜੀਆਂ ਬੂਟੀਆਂ?
ਹਾਂਜੀ, ਜੜੀਆਂ ਬੂਟੀਆਂ ਤੋਂ।
ਠੀਕ ਹੈ।
ਹਾਂਜੀ।
ਉਹ ਚ ਕੀ ਕੀ ਪਾਉਣੇ ਹੋ ਕੁਛ ਇੱਕ ਅੱਧੀ ਆਈਟਮ?
ਉਹਦੇ 'ਚ ਬਸ ਇੱਕ ਦੋ ਕੁ ਆਈਟਮਾਂ ਪੈਂਦੀਆਂ ਨੇ ਜੀ ਮਾੜੀਆਂ ਜਿਹੀਆਂ।
ਠੀਕ ਹੈ ਜੀ।
ਬਾਕੀ ਮਹਾਰਾਜ ਦਾ ਨਾਂ ਲੈਂਦੇ ਆ ਜੀ, ਉਹ ਦਿੰਦੇ ਆ ਆਪਾਂ ਨੇ।
ਠੀਕ ਹੈ।
ਸਾਧੂ ਸੰਤਾਂ ਦਾ ਵੀ ਕੁਛ ਆਪਾਂ ਨੂੰ ਵਰਦਾਨ ਹੈ ਜੀ ਵੈਸੇ।
ਠੀਕ ਹੈ।
ਹਾਂਜੀ, ਕੋਈ ਇਹ ਨਹੀਂ ਹੈਗਾ ਵੀ ਆਪਾਂ ਠੱਗੀ ਠੋਰੀ ਵਾਲਾ ਬਣਾਇਆ, ਮਾਲਕ ਨੇ ਬਹੁਤ ਕੁਝ ਦਿੱਤਾ ਹੋਇਆ ਜੀ।
ਨਹੀਂ, ਜ਼ਿਆਦਾਤਰ ਇਹ ਹੁੰਦਾ ਨਾ, ਜਿਵੇਂ ਹੁਣ ਤੁਸੀਂ ਬੁਲਾ ਲਿਆ, ਆਪਾਂ ਗੱਲਬਾਤ ਕਰਦੇ ਹਾਂ, ਅਗਲਾ ਕਹਿੰਦਾ ਭਾਈ ਆਪਾਂ ਪੁਰਾਣੇ ਵੈਦ ਸੀ, ਮੁੜ ਕੇ ਪੈਸਾ ਕਮਾਉਣ ਲਈ ਲੋਕ ਲੱਗ ਜਾਂਦੇ ਨੇ। ਮਤਲਬ ਤੁਹਾਡਾ ਪੈਸੇ ਆਇਆ ਕੋਈ ਚੱਕਰ ਨਹੀਂ ਹੈਗਾ?
ਨਹੀਂ, ਕੋਈ ਚੱਕਰ।
ਲਾਗਤ ਹੀ ਲੈਣੀ ਹੈ।
ਲਾਗਤ ਹੀ ਲੈਣੀ ਹੈ ਜੀ ਆਪਾਂ ਨੇ, ਕੋਈ ਲਾਲਚ ਨਹੀਂ ਹੈਗਾ।
ਠੀਕ ਹੈ। ਸਾਡੇ ਚੈਨਲ ਰਾਹੀਂ ਥੋੜ੍ਹਾ ਜਿਹਾ ਦੱਸੋ ਵੀ ਕਿੰਨੇ ਕੁ ਦੀ ਦਵਾਈ ਹੁੰਦੀ ਹੈ ਅੰਦਾਜ਼ਾ, ਕਿਹੜੀ ਕਿਹੜੀ ਦਵਾਈ ਤੁਹਾਡੀ ਕਿੰਨੇ ਕਿੰਨੇ ਰੇਟ ਦੀ?
ਦੇਖੋ ਜੀ, ਜਿਹੜੀ ਬੱਚੇ ਵਾਲੀ ਦਵਾਈ ਹੈ ਜੀ, ਉਹਦੇ 'ਚ ਦੇਖੋ ਆਪਣੇ ਮਹਿੰਗੀਆਂ, ਜਿਵੇਂ ਸੋਨਾ ਹੋ ਗਿਆ, ਸੋਨੇ ਦਾ ਭਸਮ ਹੋ ਗਿਆ, ਚਾਂਦੀ ਹੋ ਗਈ, ਕੇਸਰ ਹੋ ਗਿਆ ਵਗੈਰਾ, ਇਹ ਮਹਿੰਗੀਆਂ ਚੀਜ਼ਾਂ ਨੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਮਹਿੰਗੀਆਂ ਚੀਜ਼ਾਂ।
ਹਾਂਜੀ, ਇਹ ਬਣਾਉਂਦੇ ਆ, ਬਸ ਉਹ ਲਾਗਤ ਮੁੱਲ ਹੀ ਅਗਲੇ ਤੋਂ ਲੈਣਾ ਜੀ।
ਠੀਕ ਹੈ ਜੀ।
ਬਾਕੀ ਆਪਦੀ ਖੁਸ਼ੀ ਤੋਂ ਜੋ ਦੇਣਾ ਹੈ, ਬਾਅਦ ਚ ਦੇਵੇ ਬੱਚਾ ਹੋਏ ਤੇ।
ਬਾਅਦ ਚ ਦੇ। ਠੀਕ ਹੈ।
ਉਹ ਲਾਗਤ ਮੁੱਲ ਹੀ ਲਵਾਂਗੇ।
ਤੁਸੀਂ ਦੇਖ ਸਕਦੇ ਹੋ, ਇੰਨੇ ਡਾਕਟਰ ਬੈਠੇ ਨੇ, ਆਪਾਂ ਕਿਸੇ ਦਾ ਵਿਰੋਧ ਨਹੀਂ ਕਰਦੇ, ਪਰ ਇਹਨਾਂ ਦੀ ਇੱਕ ਗੱਲ ਮੈਨੂੰ ਵਧੀਆ ਲੱਗੀ।
ਹਾਂਜੀ।
ਇਹ ਕਹਿੰਦੇ ਵੀ ਜੇ ਮਤਲਬ ਬੱਚਾ ਹੋ ਜਾਂਦਾ ਹੈ, ਤਾਂ ਤੁਸੀਂ ਬਾਅਦ ਚੋਂ ਖੁਸ਼ ਹੋ ਕੇ ਜੋ ਮਰਜ਼ੀ ਦੇ ਜਾਓ, ਇਹਨਾਂ ਦੀ ਇਹ ਦਵਾਈ ਦਾ ਅਸਰ ਹੋਣ ਤੋਂ ਬਾਅਦ।
ਹਾਂਜੀ।
ਵੀ ਪਹਿਲਾਂ ਤਾਂ ਜਿੰਨੇ ਕਹਿੰਦੇ ਲਾਗਤ ਹੀ ਲੈਣੀ ਹੈ ਇਹਨਾਂ ਨੇ।
ਹਾਂਜੀ, ਲਾਗਤ ਹੀ ਲੈਣੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਆਪਣਾ ਕਾਲੇ ਪੀਲੀਏ ਦੀ ਦਵਾਈ?
ਹਾਂਜੀ, ਕਾਲੇ
ਰੇਟ, ਕੋਈ ਰੇਟ ਦੱਸ ਦੋਗੇ ਮਾੜਾ ਮੋਟਾ?
ਰੇਟ ਉਹ 150 ਹੀ ਲੈਂਦੇ ਆ ਜੀ ਆਪਣਾ।
ਅੱਛਾ, ਜ਼ਿਆਦਾ
100, 200, 200 ਹੀ ਬਸ, ਬਸ ਆਪਣੇ ਦਵਾਈ ਦੀ ਲਾਗਤ ਮੁੱਲ ਹੀ ਲੈਣੀ ਹੈ ਜੀ।
100, 200, 300 ਦੇ ਵਿੱਚ।
ਹਾਂ, ਬਸ, ਮਤਲਬ ਬਸ ਜੀ।
ਠੀਕ ਹੈ, ਲਾਗਤ ਹੀ ਲੈਣੀ ਹੈ।
ਹਾਂਜੀ।
ਠੀਕ ਹੈ।
ਉਹ ਜਿਹੜੇ ਹੁਣ ਆਲੇ ਦੁਆਲੇ ਆਪਣੇ ਠੀਕ ਵੀ ਹੋ ਰਹੇ ਨੇ ਪੀਲੀਏ ਵਾਲੇ, ਸਭ ਨੂੰ ਪਤਾ ਹੈ ਜੀ ਆਪਣੇ ਬਾਰੇ।
ਕੀ ਨਾਮ ਹੈ ਮਤਲਬ ਮਸ਼ਹੂਰ ਇਸ ਏਰੀਏ 'ਚ? ਇੱਕ ਤਾਂ ਤੁਹਾਡਾ ਸੁਰਿੰਦਰਪਾਲ
ਉਰਫ ਟੀਨਾ, ਟੀਨੇ ਨਾਲ ਜ਼ਿਆਦਾ ਮਸ਼ਹੂਰ ਹੈ ਜੀ ਮੈਂ।
ਟੀਨੇ ਨਾਲ ਜ਼ਿਆਦਾ ਮਸ਼ਹੂਰ ਹੋ।
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ, ਟੀਨੇ ਨਾਲ ਮਸ਼ਹੂਰ।
ਇੱਕ ਉਹ ਤੇਲ ਹੈ ਜੀ, ਜਿਵੇਂ ਦਿਮਾਗ ਦੀਆਂ ਆਪਣੇ ਨਾੜੀਆਂ ਦਾ, ਆਹ ਦੇਖੋ ਜੀ, ਆਹ ਤੇਲ ਹੈ ਜੀ।
ਠੀਕ ਹੈ, ਦਿਖਾਇਓ। ਠੀਕ ਹੈ ਜੀ। ਅੱਛਾ, ਇਹ ਤੇਲ ਹੈ ਜੀ।
ਹਾਂਜੀ।
ਠੀਕ ਹੈ। ਅੱਛਾ, ਇਹ ਤੇਲ ਹੈ ਜੀ।
ਹਾਂਜੀ, ਇਹ ਵੀ ਦੇਸੀ।
ਇਹ ਕਾਹਦੇ ਲਈ ਹੈ?
ਬਦਾਮਾਂ ਦੀਆਂ ਹੋ ਗਈਆਂ ਜੀ।
ਠੀਕ ਹੈ।
ਬਸ ਸਰ੍ਹੋਂ ਦਾ ਵਿੱਚ ਤੇਲ ਹੋ ਗਿਆ ਜੀ। ਆਪਣੇ ਮਹਿੰਗੇ ਜਾਣੀ ਕਿ ਫਰੂਟਾਂ ਦਾ ਹੀ ਤੇਲ ਹੈ ਜੀ ਇਹ।
ਫਰੂਟਾਂ ਦਾ ਤੇਲ। ਹਾਂਜੀ। ਠੀਕ ਹੈ ਜੀ।
ਆਹ ਆਪਣੇ ਉਹ ਹੋ ਗਈ ਮਰਦਾਨਾ ਤਾਕਤ ਵਾਸਤੇ ਜੀ।
ਤਾਕਤ ਵਾਸਤੇ, ਮਰਦਾਨਾ ਤਾਕਤ ਵਾਸਤੇ, ਠੀਕ ਹੈ।
ਇਹ ਆਹ ਆਪਣੇ ਦਮੇ ਦੀ ਹੋ ਗਈ ਜੀ।
ਦਮੇ ਦੀ, ਹਾਂ, ਇੱਕ ਆਹ ਰੱਖ ਦਿਓ ਬਾਪੂ ਜੀ ਦੀ ਫੋਟੋ।
ਹਾਂਜੀ।
ਤੇ ਇੱਕ ਮੇਨ ਜਿਵੇਂ ਤੁਸੀਂ ਹੁਣ ਦਮੇ ਦੀ ਕਹਿ ਰਹੇ ਹੋ, ਸਾਹ ਦੀ ਕਹਿ ਰਹੇ ਹੋ।
ਹਾਂਜੀ, ਹਾਂਜੀ।
ਬਹੁਤ ਦਵਾਈਆਂ ਨੇ ਮਾਰਕੀਟ 'ਚ ਆਈਆਂ ਹੋਈਆਂ ਜੀ।
ਹਾਂਜੀ, ਹਾਂਜੀ।
ਆਪਣੇ ਪੰਪ ਵੀ ਚੱਲਦੇ ਨੇ।
ਹਾਂਜੀ,
ਕਿਸੇ ਨੂੰ ਬਚਪਨ ਤੋਂ ਸਾਹ ਚੱਲਦਾ ਹੈ, ਕਿਸੇ ਨੂੰ ਮੌਸਮ ਦੇ ਹਿਸਾਬ ਨਾਲ ਸਾਹ ਦੀ, ਦਮੇ ਦੀ ਪ੍ਰੋਬਲਮ ਆ ਜਾਂਦੀ ਹੈ।
ਆਪਾਂ ਦੇਖੋ ਜੀ, ਇਹ ਕਿਸੇ ਨੂੰ ਬੰਨ੍ਹਣ ਨਹੀਂ ਬੰਨ੍ਹਣਾ।
ਠੀਕ ਹੈ।
ਆਪਾਂ ਅਗਲੇ ਨੂੰ ਤਿੰਨ ਪੁੜੀਆਂ ਦੇਣੀਆਂ ਨੇ।
ਠੀਕ ਹੈ ਜੀ।
ਉਹਨੂੰ ਫਾਇਦਾ ਹੁੰਦਾ ਮੁੜ ਕੇ ਲਵੋ।
ਠੀਕ ਹੈ।
ਨਹੀਂ ਫਾਇਦਾ ਤਾਂ ਆਪਾਂ ਨੇ ਉਹ ਠੱਗੀ ਵਾਲਾ ਵਪਾਰ ਨਹੀਂ ਹੈਗਾ।
ਠੱਗੀ ਵਾਲਾ ਵਪਾਰ ਨਹੀਂ।
ਆਹ ਦੇ ਦਿਓ 1000 ਰੁਪਈਆ, ਦੇ ਦਿਓ 500 ਰੁਪਈਆ।
ਕਿੰਨੇ ਕੁ ਕੋਈ
ਇਹ ਸਿਰਫ 100, 150 ਦੀ ਦਵਾਈ ਹੈ।
ਕਿੰਨੇ ਕੁ ਮਰੀਜ਼ ਠੀਕ ਹੋਏ ਹੋਏ?
ਮਰੀਜ਼ ਤਾਂ ਤਕਰੀਬਨ ਹੁਣ ਦਿੰਦੇ ਹੀ ਰਹੇ ਆ ਜੀ, ਜਿਵੇਂ ਹੁਣ ਬਵਾਸੀਰ ਦਾ ਹੋ ਗਿਆ ਜੀ।
ਠੀਕ ਹੈ।
ਕਾਫੀ ਮਰੀਜ਼ ਠੀਕ ਹੋਏ ਨੇ ਜੀ। ਹੁਣ ਮੁੰਡੇ ਵਿਦੇਸ਼ਾਂ ਨੂੰ ਗਏ ਨੇ ਜੀ।
ਕਦੇ ਇਹ ਤਾਂ ਨਹੀਂ
ਕਾਲੇ ਪੀਲੀਏ ਦੇ ਟੈਸਟ ਕਰਾ ਲੈਂਦੇ ਨੇ ਆਪਣੇ ਚੰਨੋ ਇੱਥੇ ਲੈਬੋਰਟਰੀ ਵਾਲਾ ਜੀ।
ਠੀਕ ਹੈ।
ਮੁੰਡਾ।
ਠੀਕ ਹੈ।
ਉਹ ਲਾ ਲਓ, ਜੇ ਕਿਸੇ ਨੂੰ ਕਾਲਾ ਪੀਲੀਆ ਜਾਂ ਪੀਲਾ ਆ ਜਾਂਦਾ, ਉਹ ਸਿੱਧਾ ਭੇਜੂ ਹੀ ਇੱਥੇ।
ਅੱਛਾ, ਮਤਲਬ ਫਾਇਦਾ ਹੁੰਦਾ।
ਕਿਤੇ ਨਾ ਜਾਓ ਤੁਸੀਂ, ਕਲਿਹਾਣੇ ਜਾਓ।
ਕਲਿਹਾਣੇ ਜਾਓ, ਠੀਕ ਹੈ। ਤੇ ਜਿਹੜੀ ਇਹ ਤੁਸੀਂ ਸਾਹ ਦੀ, ਇਹ 'ਚ ਕੋਈ ਇਹ ਤਾਂ ਨਹੀਂ ਵੀ ਤੁਸੀਂ ਕਹੋ ਵੀ ਆਹ ਛੱਡਣਾ ਪਊਗਾ ਜੀ ਖਾਣਾ ਅੱਛਾ।
ਨਾ, ਨਾ, ਨਾ ਜੀ। ਕੁਛ ਨਹੀਂ ਛੱਡਣਾ ਪੈਂਦਾ ਜੀ।
ਕਿੰਨੇ ਕੁ ਸਾਲ ਪੁਰਾਣਾ ਜਿਹੜਾ ਸਾਹ ਹੁੰਦਾ?
ਜਿੰਨਾ ਮਰਜ਼ੀ ਪੁਰਾਣਾ ਹੋਵੇ।
ਭਾਵੇਂ ਬਚਪਨ ਤੋਂ ਹੋਵੇ।
ਹਾਂ, ਬਚਪਨ ਤੋਂ ਹੋਵੇ।
ਮੌਸਮ ਵਾਈਜ਼ ਹੋਵੇ, ਬਚਪਨ ਕੁਛ ਹੋਵੇ।
ਹਾਂ ਜੀ, ਕੁਛ ਹੋਵੇ ਜੀ। ਹਾਂਜੀ।
ਕੋਈ ਕੋੜੀ ਕੂੜੀ ਮਾੜੀ ਮੋਟੀ ਦਵਾਈ?
ਕੁਛ ਨਹੀਂ ਹੈਗੀ ਜੀ, ਸ਼ਹਿਦ ਦੇ ਵਿੱਚ ਲੈਣੀ ਹੈ ਜੀ।
ਸ਼ਹਿਦ ਦੇ ਵਿੱਚ ਲੈਣੀ ਹੈ।
ਹਾਂਜੀ।
ਠੀਕ ਹੈ, ਉਹ ਕੌੜਾਪਣ ਤਾਂ ਆਪੇ ਹੀ ਖਤਮ ਹੋ ਜਾਂਦਾ।
ਹੁਣ ਆਹ ਦੰਦਾਂ ਜਾੜਾਂ ਦੀ ਆਪਣੇ ਕੋਲੇ।
ਠੀਕ ਹੈ ਜੀ।
ਜਿਹਨੇ ਇੱਕ ਵਾਰੀ ਯੂਜ਼ ਕਰ ਲਈ, ਉਹ ਵੈਸੇ ਵੀ ਕਹੂਗਾ ਵੀ ਮੈਂ ਘਰ 'ਚ ਰੱਖਾਂ ਜੀ। ਜੇ ਸਵਾਲ ਹੀ ਨਹੀਂ ਪੈਦਾ ਹੁੰਦਾ, ਇਹ ਗਰੰਟੀ ਨਾਲ ਕਹਿਣਾ, ਜੇ ਕਿਸੇ ਦੇ ਬੱਚੇ ਦੇ ਕੀੜਾ ਵੀ ਲੱਗ ਜੇ ਜਾਂ ਦੰਦ ਦੁਖ ਜਾਣ ਜਾਂ ਆਪਣੇ ਤੱਤਾ ਠੰਡਾ ਪਾਣੀ, ਖੂਨ ਵੀ ਆਉਂਦਾ।
ਤੁਸੀਂ ਇਹ ਗੱਲ ਕਹਿ ਰਹੇ ਸੀ ਜਦੋਂ ਇਹ ਦਵਾਈ ਵਰਤ ਲਏ, ਕੀੜਾ ਕੱਢ ਕੇ ਇੱਥੇ ਰੱਖ ਦਾਂਗੇ।
ਹਾਂਜੀ, ਹਾਂ, ਹਾਂ ਜੀ, ਹਾਂ।
ਸਾਹਮਣੇ ਰੱਖ ਇੱਕ ਬੰਦੇ 1000 ਰੁਪਇਆ ਲੈ ਕੇ ਜਾਂ 1500 ਰੁਪਇਆ ਲੈ ਕੇ ਡੱਕਿਆਂ ਨਾਲ ਗਿਣ ਕੇ ਜੇ ਕੀੜੇ ਕੱਢਦੇ, ਉਹ ਕੰਮ ਤਾਂ ਨਹੀਂ?
ਲੱਗਿਆ ਹੋਇਆ ਜੀ ਕੀੜਾ। ਨਾ, ਨਾ ਜੀ, ਇਹ ਤਾਂ ਦੇਖੋ ਐ ਉਂਗਲੀ ਤੇ, ਐ ਆਪਣੇ ਤਲੀ ਤੇ ਥੋੜੀ ਪਾਉਣੀ ਹੈ।
ਠੀਕ ਹੈ।
ਐ ਮਲਣ ਲੱਗ ਜਾਓ।
ਠੀਕ ਹੈ ਜੀ।
ਨਾਲੇ ਤਾਂ ਗੰਦਾ ਪਾਣੀ ਇੱਥੇ ਹੀ ਕੱਢੂਗੀ।
ਠੀਕ ਹੈ ਜੀ।
ਨਾਲ ਦੀ ਨਾਲ ਕੀੜਾ ਕੱਢ ਕੇ ਰੱਖ ਦੂਗੀ।
ਠੀਕ ਹੈ, ਤੁਸੀਂ ਦੇਖ ਸਕਦੇ ਹੋ, ਇਹ ਕਹਿੰਦੇ ਵੀ ਕੀੜਾ ਵੀ ਅਸੀਂ ਕੱਢਾਂਗੇ, ਪਰ ਸਾਡੇ ਕੋਈ ਪੈਸੇ ਨਹੀਂ। ਆਮ ਤੌਰ ਤੇ 1000 1500 ਰੁਪਇਆ ਲੈ ਕੇ ਗਿਣ ਕੇ ਕੀੜੇ ਕੱਢੇ ਜਾਂਦੇ ਨੇ।
ਹਾਂਜੀ।
ਤੇ ਇਹ ਤਾਂ ਦਵਾਈ ਸਾਰੀ 100-200 ਚ ਕੀੜਾ ਕੱਢਣ ਨੂੰ ਹੈ, ਬਹੁਤ ਬੜੀ ਗੱਲ ਹੈ।
ਹਾਂਜੀ।
ਤੇ ਹੋਰ ਦੱਸੋ ਜੀ।
ਹੋਰ ਬਾਕੀ ਆ ਬਵਾਸੀਰ ਦੀ ਹੈ ਜੀ।
ਠੀਕ ਹੈ ਜੀ, ਇਹ ਗੋਲੀਆਂ।
ਗੋਲੀਆਂ ਜੀ।
ਠੀਕ ਹੈ, ਓਕੇ, ਠੀਕ ਹੈ।
ਬਾਕੀ
ਬਵਾਸੀਰ ਵੀ ਕਈ ਤਰ੍ਹਾਂ ਚ ਹੁੰਦੀ ਹੈ ਇਹ ਕੋਈ
ਜਿਹੜੀ ਮਰਜ਼ੀ ਹੋਵੇ, ਚਾਹੇ ਖੂਨੀ ਹੋਵੇ, ਚਾਹੇ ਮੋਕੇ ਵਾਲੀ ਹੋਵੇ ਜੀ, ਜਿਹੜੀ ਮਰਜ਼ੀ ਹੋਵੇ।
ਠੀਕ ਹੈ। ਜਿਹੜੀ ਮਰਜ਼ੀ ਹੋਵੇ।
ਹਾਂਜੀ।
ਹੋਰ ਕਿਹੜੀ ਹੈ ਜੀ?
ਇੱਕ ਆਹ ਕਬਜ਼ ਦੀ ਹੈ ਜੀ।
ਠੀਕ ਹੈ, ਕਬਜ਼ ਦੀ।
ਕਿੰਨੀ ਵੀ ਹੈ ਕਿਸੇ ਨੂੰ ਕਬਜ਼, ਅੱਜ ਲੈ ਲਓ, ਦੂਜੇ ਦਿਨ ਕਬਜ਼ ਖੁੱਲ੍ਹ ਜੂ।
ਦੂਜੇ ਦਿਨ ਕਬਜ਼ ਖੁੱਲ੍ਹ ਜੂ। ਠੀਕ ਹੈ ਭਾਈ, ਰੋਕੀ।
ਤੇ ਆਹ ਆਪਣੇ
ਹਾਂਜੀ।
ਜਿਵੇਂ ਕਿਸੇ ਕੋਲ ਬੱਚਾ ਨਹੀਂ, ਇਹ ਉਹਦੀ ਦਵਾਈ।
ਠੀਕ ਹੈ। ਠੀਕ ਹੈ। ਉਹਦੀ ਦਵਾਈ ਹੈ। ਠੀਕ।
ਹਾਂ, ਇਹ ਮੌਕੇ ਤੇ ਆਪਾਂ ਸਮਝਾ ਦਿੰਦੇ ਹਾਂ ਅਗਲੇ ਨੂੰ ਵੀ ਕਿੱਦਾਂ ਲੈਣੀ ਕਿਵੇਂ ਲੈਣੀ।
ਕਿਵੇਂ ਲੈਣੀ। ਠੀਕ ਹੈ। ਸਟਾਪ ਕਰੀ ਤੁਹਾਨੂੰ।
ਜਗਦੀਸ਼ ਸਿੰਘ ਨਰਮਾਣਾ।
ਸਾਡੇ ਕੋਲ ਨਰਮਾਣੇ ਤੋਂ ਭਾਜੀ ਨੇ, ਜਗਦੀਸ਼ ਸਿੰਘ ਨਰਮਾਣਾ, ਜੋ ਕਿ ਥੂਹੀ ਪਿੰਡ ਦੇ, ਧਾਰੋਂਕੀ ਪਿੰਡ ਦੇ ਬਿਲਕੁਲ ਨਾਲ ਪੈਂਦਾ, ਨਾਭੇ ਸ਼ਹਿਰ ਦੇ ਨੇੜੇ। ਉਹਨਾਂ ਨੇ ਦਵਾਈ ਵਰਤੀ ਹੋਈ ਹੈ, ਤੇਲ ਵਰਤਿਆ ਹੋਇਆ। ਬਾਈ ਜੀ, ਤੁਹਾਨੂੰ ਤੇਲ ਦਿਖਾਉਣ ਲੱਗਿਆ, ਆਹ ਵਾਲਾ ਤੇਲ ਹੈ। ਮੈਨੂੰ ਸੁਣ ਕੇ ਹੈਰਾਨਗੀ ਆਈ ਹੈ ਵੀ ਨਸਾਂ ਖੋਲ੍ਹਦਾ ਦਿਮਾਗ ਦੀਆਂ, ਜੇ ਕੋਈ ਪ੍ਰੋਬਲਮ ਹੈ। ਤੇ ਨਾਲ ਹੀ ਇੱਕ ਚੀਜ਼ ਹੋਰ ਹੈਰਾਨਗੀ ਮਿਲੀ, ਜਿਵੇਂ ਦੱਸਣਗੇ ਤੁਹਾਨੂੰ ਸੁਣਾਉਣੇ ਆ ਇਹਨਾਂ ਦੇ ਮੂੰਹੋਂ ਵੀ ਇਹਨਾਂ ਨੂੰ ਕੀ ਚੀਜ਼ ਠੀਕ ਹੋਈ ਇਹਨਾਂ ਦੀ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਉਸਤਾਦ ਜੀ, ਗੱਲ ਇਸ ਤਰ੍ਹਾਂ ਸੀਗੀ ਜੀ, ਮੇਰੇ ਵੀਰ ਜੀ ਨੇ ਜੀ, ਕਲਿਹਾਣੇ ਪਿੰਡ ਤੋਂ।
ਹਾਂਜੀ। ਠੀਕ ਹੈ ਜੀ।
ਮੇਰੇ ਇੱਧਰਲੀ ਅੱਖ ਦੀ ਨਿਗਾਹ ਘਟ ਗਈ ਸੀਗੀ।
ਠੀਕ ਹੈ ਜੀ।
ਤਾਂ ਇਹਨਾਂ ਕੋਲੋਂ ਮੈਂ ਇਹ ਤੇਲ ਲੈ ਗਿਆ ਸੀਗਾ।
ਠੀਕ ਹੈ ਜੀ। ਇਹ ਵਾਲਾ ਕਿ ਇਹ ਵਾਲਾ?
ਆਹ ਇੱਕੋ ਹੀ ਚੀਜ਼।
ਅੱਛਾ, ਇੱਕੋ ਹੀ ਛੋਟੀ ਸ਼ੀਸ਼ੀ 'ਚ ਪਾਇਆ।
ਆਹ ਚੀਜ਼ ਦਿੱਤੀ ਸੀਗੀ ਜੀ ਇਹਨਾਂ ਨੇ।
ਠੀਕ ਹੈ ਜੀ, ਛੋਟੀ ਸ਼ੀਸ਼ੀ।
ਹਾਂਜੀ।
ਠੀਕ ਹੈ।
ਇਹ ਜੀ ਇਹਨਾਂ ਨੇ ਕਿਹਾ ਸੀਗਾ ਵੀ ਥੋੜ੍ਹਾ ਜਿਹਾ ਤੇਲ ਜਾਣੀ ਕਿ ਇਹਨਾਂ ਨੇ ਜਾਣੀ ਕਿ ਗਿੱਚੀ ਦੇ ਵਿੱਚ ਪਿੱਛੇ ਝੱਸਣਾ ਹੈ।
ਠੀਕ ਹੈ ਜੀ।
ਤੇ ਦੋ ਤੌਂਕੇ ਧੁੰਨੀ ਦੇ ਵਿੱਚ ਲਾਉਣੇ ਆ ਸ਼ਾਮ ਨੂੰ ਪੈਣ ਲੱਗਿਆਂ ਨੇ।
ਠੀਕ ਹੈ ਜੀ।
ਉਹਦੇ ਨਾਲ ਮੇਰੀ ਜਿਹੜੀ ਨਿਗਾਹ ਵੀ ਪ੍ਰੋਪਰ ਠੀਕ ਹੋ ਗਈ।
ਕਿਉਂਕਿ ਐਨਕ ਅੱਜ ਕੱਲ੍ਹ ਹਰੇਕ ਬੱਚੇ ਦੇ ਲੱਗੀ ਹੋਈ ਹੈ।
ਹਰੇਕ ਪੜ੍ਹਾਈ ਕਰਕੇ
ਤੇ
ਪੜ੍ਹਾਈ ਕਰਕੇ, ਮੋਬਾਈਲ ਹੋ ਗਏ।
ਜਿਹੜੀ ਮੈਂ ਚੀਜ਼ ਕੋਈ ਚਾਬੀ ਰੱਖ ਲੈਣੀ ਜਾਂ ਮੋਬਾਈਲ ਰੱਖ ਲੈਣਾ ਜਾਂ ਕੋਈ ਕਾਪੀ ਲਿਖਣ ਵਾਲੀ ਰੱਖ ਲੈਣੀ, ਚੀਜ਼ ਰੱਖ ਕੇ ਭੁੱਲਣ ਲੱਗ ਗਿਆ ਸੀ।
ਠੀਕ ਹੈ ਜੀ।
ਉਹਦੇ ਨਾਲ ਮੇਰੇ ਦਿਮਾਗ ਨੂੰ ਵੀ ਇਹਨੇ ਬਹੁਤ ਵਧੀਆ ਅਸਰ ਕੀਤਾ।
ਠੀਕ ਹੈ ਜੀ।
ਔਰ ਮੈਂ ਕਦੇ ਵੀ ਹੁਣ ਆਪਦੇ ਫੇਸ ਦੇ ਉੱਤੇ ਤੇਲ ਨਹੀਂ ਲਾਇਆ ਗਾ।
ਠੀਕ ਹੈ।
ਇਹਦੀ ਐਟੋਮੈਟਿਕ ਹੀ ਤਰੌਤੀ ਰਹਿੰਦੀ ਹੈ।
ਠੀਕ ਹੈ।
ਆਪ ਜਾਣੀ ਕਿ ਮੈਨੂੰ ਇਹਨੂੰ ਯੂਜ਼ ਕਰਦੇ ਨੂੰ 3 ਮਹੀਨੇ ਹੋ ਗਏ।
3 ਮਹੀਨੇ ਹੋ ਗਏ?
ਹਾਂਜੀ, 3 ਮਹੀਨੇ ਹੋ ਗਏ।
3 ਮਹੀਨਿਆਂ 'ਚ ਤੁਹਾਨੂੰ ਮਤਲਬ ਮਿਲਿਆ ਨਤੀਜਾ?
ਨਤੀਜਾ ਮਿਲਿਆ, ਇਹ ਰਿਜ਼ਲਟ ਮਿਲਿਆ ਵੀ ਮੇਰੀ ਅੱਧਾ ਨੰਬਰ ਨਿਗਾਹ ਘਟ ਗਈ ਸੀਗੀ ਜੀ।
ਕਿੰਨੀ ਨਿਗਾਹ ਘੱਟ ਸੀ? ਠੀਕ ਹੈ।
ਔਰ ਡਾਕਟਰ ਨੇ ਕਿਹਾ ਸੀਗਾ ਵੀ ਐਨਕ ਤੋਂ ਬਿਨਾਂ ਨਹੀਂ ਸਰਨਾ, ਵੀ ਤੁਹਾਡੀ ਉਮਰ ਵੀ ਆ, ਵੀ ਜਦੋਂ 45-46 ਸਾਲ ਦੀ ਉਮਰ ਹੋ ਜੇ ਤਾਂ ਨਿਗਾਹ ਦੇ ਉੱਤੇ ਐਨਕ ਲਾਉਣੀ ਜ਼ਰੂਰੀ ਹੈ।
ਠੀਕ ਹੈ। ਆਮ ਤੌਰ ਤੇ ਤੁਸੀਂ ਦੇਖ ਸਕਦੇ ਹੋ, ਹਰ ਬੰਦੇ ਦੇ ਨਿਗਾਹ ਦੀ ਐਨਕ ਲੱਗੀ ਹੁੰਦੀ ਹੈ ਤੇ ਨਿਗਾਹ ਵਾਸਤੇ ਹੀ ਕਹਿ ਰਹੇ ਨੇ, ਮੇਨ ਚੀਜ਼ ਨਿਗਾਹ ਵਾਸਤੇ ਹੈ। ਹਰ ਸ਼ਹਿਰ 'ਚ ਕਿਤੇ ਨਾ ਕਿਤੇ ਕੋਈ ਦਵਾਈ ਦੇਣ ਆਇਆ ਵੀ ਬੈਠਾ, ਪਰ ਫਰਕ ਜਿੱਥੇ ਪੈਂਦਾ ਬਾਈ ਜੀ, ਅਸੀਂ ਤਾਂ ਉਹ ਦਿਖਾਵਾਂਗੇ ਇਹਨਾਂ ਦੇ ਮੂੰਹੋਂ, ਇਹਨਾਂ ਨੇ ਵਰਤੀ ਹੋਈ ਹੈ, ਅਸੀਂ ਇਸ ਲਈ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਕੋਈ ਮੋਟੀ ਦੁਕਾਨਦਾਰੀ ਨਹੀਂ, ਕੋਈ ਲੰਬੀ ਚੌੜੀ ਦੁਕਾਨਦਾਰੀ ਨਹੀਂ, ਸਿਰਫ ਇਹਨਾਂ ਦੀ ਦੁਕਾਨਦਾਰੀ ਹੈ। ਜੋ ਲਾਗਤ ਹੈ ਉਹ ਲੈ ਕੇ ਜਾਓ, ਜ਼ਿੰਮੇਵਾਰ ਇਹ ਆਪ ਬੈਠੇ ਨੇ ਬੰਦੇ। ਆਓ।
ਇਹ ਸਿਰਫ 300 ਰੁਪਇਆ ਲਿਆ ਸੀਗਾ ਜੀ ਇਹਨਾਂ ਨੇ ਉਦੋਂ।
ਠੀਕ ਹੈ ਜੀ।
ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਕੋਈ ਵੱਧ ਆ ਤਾਂ ਵੱਧ ਲੈ ਲਓ ਵੀ, ਪਰ ਮੇਰੀ ਨਿਗਾਹ ਬਣਨੀ ਚਾਹੀਦੀ ਹੈ।
ਠੀਕ ਹੈ।
ਤੇ ਇਹਨਾਂ ਨੇ ਕਿਹਾ ਨਹੀਂ ਵੀ ਅਸੀਂ ਕੋਈ ਲਾਲਚ ਨਹੀਂ ਹੈਗਾ, ਵੀ ਸਾਰਾ ਇਹਦੇ ਵਿੱਚ ਜਾਣੀ ਕਿ ਸਾਡੀਆਂ ਦੇਸੀ ਚੀਜ਼ਾਂ ਪਾਈਆਂ ਹੋਈਆਂ, ਜਿਵੇਂ ਬਦਾਮਾਂ ਦਾ ਤੇਲ ਹੋ ਗਿਆ, ਮਾਲ ਕੰਗਣੀ ਦਾ ਤੇਲ ਹੋ ਗਿਆ। ਇਹਨਾਂ ਨੇ ਸਾਨੂੰ ਬੈਠ ਕੇ ਸਮਝਾਇਆ ਵੀ ਕੋਈ ਸਾਈਡ ਇਫੈਕਟ ਨਹੀਂ ਹੈ।
ਠੀਕ ਹੈ।
ਵੀ ਜੇ ਤੁਸੀਂ ਇਹਨੂੰ ਦੋ ਤੌਂਕੇ ਤੁਸੀਂ ਜੀਭ ਤੇ ਵੀ ਲਾ ਲੂੰਗੇ ਤਾਂ ਵੀ ਕੋਈ ਇਹਦਾ ਸਾਈਡ ਇਫੈਕਟ ਨਹੀਂ।
ਤੇਲ ਦੀ ਬੋਤਲ ਚੱਕ।
ਹਾਂਜੀ, ਤੇ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਕਿਹਾ ਜੀ, ਮੈਂ ਕਿਹਾ ਵੀ ਨਿਗਾਹ ਮੇਰੀ ਫਿੱਟ ਆ, ਵੀ ਮੈਂ ਇਸ ਤਰ੍ਹਾਂ ਕਰਕੇ ਮੈਨੂੰ ਕਬਜ਼ ਰਹਿੰਦੀ ਆ, ਨਾਲ ਬਵਾਸੀਰ ਆ।
ਠੀਕ।
ਇਹ ਕਹਿੰਦੇ ਜੀ ਕੋਈ ਗੱਲ ਨਹੀਂ, ਤੁਸੀਂ ਮੇਰੇ ਕੋਲੇ ਆਇਓ।
ਠੀਕ ਹੈ।
ਮੈਂ ਕਿਹਾ ਵੀ ਦੇਖ ਲਓ ਵੀਰ ਜੀ ਵੀ ਮੈਂ ਬਹੁਤ ਪਰੇਸ਼ਾਨ ਆ, ਚਿੰਤਾ ਨਾ ਕਰੋ।
ਇਹ ਵੀ ਅੱਖ ਦੀ ਕਾਫੀ ਦਬਦੀ ਸੀ ਇਹਨਾਂ ਦੀ ਨਿਗਾਹ।
ਠੀਕ ਹੈ।
ਤੇ ਇਹਨਾਂ ਨੇ ਜੀ ਫਿਰ ਸਾਨੂੰ ਗੋਲੀਆਂ ਦਿੱਤੀਆਂ ਹਲਦੀ ਤੋਂ, ਕਹਿੰਦੇ ਸਾਡੀਆਂ ਤਿਆਰ ਕੀਤੀਆਂ ਹੋਈਆਂ ਨੇ।
ਕੋਈ ਆਉਂਦੇ ਜਾਂਦੇ
ਆਹ ਜਿਹੜੀਆਂ ਗੋਲੀਆਂ ਆ ਪਈਆਂ ਨੇ?
ਹਾਂਜੀ।
ਹਾਂਜੀ, ਇਹ ਹਲਦੀ
ਹਲਦੀ ਤੋਂ ਤਿਆਰ
ਇਹ ਬਣਾ ਰਹੇ ਸੀ। ਇੱਕ ਦਿਨ ਮੈਂ ਕਿਹਾ ਜੀ ਇਸ ਤਰ੍ਹਾਂ ਕਰਕੇ ਵੀ ਦਵਾਈ ਚਾਹੀਦੀ ਆ ਵੀ ਤੁਸੀਂ ਕਹਿੰਦੇ ਸੀਗੇ। ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਖਾਓ, ਪੈਸੇ ਬਾਅਦ ਚ ਦੇ ਜਿਓ।
ਠੀਕ ਹੈ।
ਚਲੋ ਫਿਰ ਜੀ ਇਹ ਮੈਂ 1.5 ਮਹੀਨਾ ਦਵਾਈ ਖਾਧੀ ਆ।
ਠੀਕ ਹੈ ਜੀ।
ਹੁਣ ਮੈਨੂੰ ਕੋਈ ਬਵਾਸੀਰ ਨਹੀਂ ਹੈ ਜੀ, ਮੈਂ ਬਿਲਕੁਲ ਠੀਕ ਠਾਕ ਹਾਂ ਜੀ।
ਚੱਕਿਓ ਜੀ ਸ਼ੀਸ਼ੀ ਮਾੜੀ, ਚੱਕ ਲਓ, ਵੱਡੀ ਚੱਕ ਲਓ।
ਤੇ ਬਾਕੀ ਸਾਡੇ
ਜੇ ਤੁਹਾਡੀ ਇਹ ਦਵਾਈ ਕੰਮ ਕਰਦੀ ਹੈ, ਤਾਂ ਤੁਸੀਂ ਇਹ ਦੱਸੋ ਵੀ ਕਿਤੇ ਇਹ ਤਾਂ ਨਹੀਂ ਹੋ ਰੇਟ ਵਾਧੂ, ਜਿਵੇਂ ਬਾਈ ਨੇ ਦੇਖੋ, ਕਈ ਵਾਰ ਹੁੰਦਾ ਨਾ।
ਹਾਂਜੀ ਹਾਂਜੀ, ਨਾ ਜੀ, ਨਾ ਨਾ ਨਾ, ਇਹ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਇਹਦਾ ਪ੍ਰਮਾਤਮਾ ਤੋਂ ਡਰ ਕੇ ਕਹਿੰਦੇ ਆ ਜੀ, ਆਪਾਂ ਨੇ ਰੇਟ ਲੁੱਟ ਖੋਹ ਕਿਹੜਾ ਕਰਨੀ ਹੈ ਜੀ, ਬੱਚੇ ਬਾਹਰ ਨੇ ਆਪਣੇ, ਜਾਇਦਾਦ ਆ, ਜ਼ਮੀਨ ਵਾਧੂ ਹੈ ਸਭ ਕੁਛ।
ਜਾਇਦਾਦ ਹੈ। ਨਹੀਂ, ਕਈ ਵਾਰ ਹੁੰਦਾ ਬਾਈ ਜੀ ਵੀ ਇੱਕ ਚੀਜ਼ ਪ੍ਰੋਡਕਟ ਵਿਕਣ ਲੱਗ ਗਿਆ, ਬਾਅਦ ਚੋਂ ਤੁਸੀਂ ਅੱਜ 300 ਰੁਪਿਆ ਹਨਾ, ਕੱਲ੍ਹ ਨੂੰ ਤੁਸੀਂ ਕਹੋ ਵੀ ਮੈਂ 2000 ਲਿਆ, ਉਹ ਕੰਮ ਤਾਂ ਨਹੀਂ ਹੋ?
ਨਹੀਂ, ਨਹੀਂ, ਨਹੀਂ। ਨਹੀਂ ਜੀ, ਨਹੀਂ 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 ਨਹੀਂ।
ਅੱਛਾ।
ਇਹ ਤਾਂ ਬਸ ਆਪਾਂ ਨੇ ਲਾਗਤ ਤੋਂ ਇੱਕ ਸੇਵਾ ਹੀ ਕਰਨੀ ਹੈ ਜੀ।
ਅੱਛਾ।
ਬਸ ਸੇਵਾ, ਪ੍ਰਮਾਤਮਾ ਨੇ ਜਾਨ ਦੇਣੀ ਆ, ਆਪਾਂ ਕਿਉਂ ਲੋਕਾਂ ਦੀ ਲੁੱਟ ਮਚਾਈਏ?
ਵਾਹ ਜੀ ਵਾਹ ਵਾਹ। ਠੀਕ ਹੈ, ਮੈਂ ਸੇਵਾ ਕਰਨੀ ਹੈ, ਲਾਗਤ ਲੈਣੀ।
ਲਾਗਤ ਲੈਣੀ ਹੈ।
ਤੁਸੀਂ ਦੇਖ ਸਕਦੇ ਹੋ।
ਸਾਰਾ ਕੁਛ ਰੱਬ ਦਾ ਦਿੱਤਾ ਹੋਇਆ ਜੀ।
ਠੀਕ ਹੈ।
ਹਾਂਜੀ।
ਠੀਕ ਹੈ, ਤੁਸੀਂ ਦੇਖ ਸਕਦੇ ਹੋ ਇਦਾਂ ਦੇ ਵੀ ਬੰਦੇ ਹੈ ਇਸ ਧਰਤੀ ਤੇ ਜਿਹੜੇ ਇੱਕ ਸੇਵਾ ਕਰਦੇ ਆ, ਲਾਗਤ ਲੈਂਦੇ ਆ। ਉਸ ਤਰ੍ਹਾਂ ਦੇ ਬੰਦੇ ਇਸ ਧਰਤੀ ਤੇ ਹੈਗੇ ਆ, ਤਾਂ ਹੀ ਇਹ ਧਰਤੀ ਤੇ ਕਲਯੁਗ ਦਾ ਰਾਜ ਹੈ, ਪਰ ਕਿਤੇ ਨਾ ਕਿਤੇ ਰਾਜ ਘਟਦਾ ਜਾ ਰਿਹਾ। ਕਹਿੰਦੇ ਵੀ ਇਹ ਸੇਵਾ ਕਰਨੀ ਹੈ, ਸੇਵਾ।
ਆਪਾਂ ਜੇ ਗਰੀਬ ਬੰਦਾ ਕੋਈ ਨਹੀਂ ਵੀ ਦੇ ਸਕਦਾ, ਬਾਹਲਾ ਦੁਖੀ, ਆਪਾਂ ਫ੍ਰੀ ਵੀ ਦੇ ਦਾਂਗੇ ਜੀ।
ਵਾਹ ਜੀ ਵਾਹ। ਦੂਜਾ ਦੇਖੋ ਤੁਸੀਂ, ਇਹਨਾਂ ਨੇ ਕਹਿਤਾ ਵੀ ਅਸੀਂ ਫ੍ਰੀ ਵੀ ਦੇ ਦਾਂਗੇ ਜੇ ਕੋਈ ਬਾਹਲਾ ਤੰਗ ਹੈ, ਬਾਹਲਾ ਗਰੀਬ ਹੈ। ਤਾਂ ਧਰਤੀ ਵਧੀਆ ਲੋਕਾਂ ਦੇ ਸਿਰ ਤੇ ਖੜ੍ਹੀ ਹੈ। ਤਾਂ ਜਿਵੇਂ ਕਹਿੰਦੇ ਹੁੰਦੇ ਆ ਵੀ ਰਾਜ ਘੁੰਮਦਾ ਰਿਹਾ, ਕਲਯੁਗ ਆ ਗਿਆ, ਤਾਂ ਵਧੀਆ ਲੋਕ, ਵਧੀਆ ਇਨਸਾਨ ਇਸ ਧਰਤੀ 'ਤੇ ਹੈਗੇ ਨੇ। ਧੰਨਵਾਦ।